ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਸ਼ਮਸ਼ੇਰ ਸਿੰਘ ਰਾਣਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਢਕੋਲੀ ਦਾ ਜੀ।
ਸਰ, ਇੱਕ ਜੇਲ੍ਹ ਦੇ ਵਿੱਚ ਕੈਦੀ ਦੀ ਮੌਤ ਦਾ ਸਾਹਮਣਾ ਇਹ ਮਾਮਲਾ ਹੈ, ਕੀ ਮਾਮਲਾ ਹੈ?
ਮਾਮਲਾ ਸਰ ਇਦਾਂ ਹੈ ਜੀ, ਮੇਰਾ ਭਰਾ ਸੁਖਵਿੰਦਰ ਸਿੰਘ ਸਨ ਆਫ ਦੇਸਰਾਜ ਜੀ, ਮੈਂ 33 ਨੰਬਰ 33 ਬੀ ਢਕੋਲੀ ਗੁਰਦੁਆਰਾ ਬੋਲੀ ਸਾਹਿਬ ਰਹਿੰਦਾ ਜੀ। ਸਾਡਾ ਇੱਕ ਕੋਈ ਕੇਸ ਸੀ ਅੰਬਾਲੇ ਦੇ ਵਿੱਚ, ਉਹਦੇ ਸਾਡਾ ਫੈਸਲਾ ਕੋਰਟ ਦੇ ਵਿੱਚ ਹੋ ਚੁੱਕਿਆ ਸੀ, ਜਿਹਦੇ ਸਾਡਾ ਆਯੂ ਬਲਜੀਤ ਸਿੰਘ ਨੀਅਰ ਬਾਈ ਢਕੋਲੀ ਥਾਣਾ, ਉਸਕੇ ਬਾਵਜੂਦ ਜੋ ਕੰਪਲੇਟਰ ਹੈ ਲక్ష్ਮਣ ਸਿੰਘ ਅੰਬਾਲਾ ਨੇ ਸਾਡੇ ਭਰਾ ਨੂੰ ਟੌਰਚਰ ਕੀਤਾ, ਅੰਬਾਲਾ ਜੇਲ੍ਹ ਚ ਲਾਏ। ਅੰਬਾਲਾ ਜੇਲ੍ਹ 'ਚ ਉਸਕੋ ਦਵਾਈ ਪੂਰੀ ਨਹੀਂ ਹੋਈ। ਅੰਬਾਲਾ ਜੇਲ੍ਹ ਤੇ ਉੱਥੋਂ ਅੰਬਾਲਾ ਜੇਲ੍ਹ ਸੇ ਲੈ ਕੇ ਉਹ ਡੇਰਾਬੱਸੀ ਕੋਰਟ ਲੈ ਗਏ। ਡੇਰਾਬੱਸੀ ਕੋਰਟ ਤੇ ਉਹਨੇ ਪਟਿਆਲਾ ਜੇਲ੍ਹ में मेंशन कर दिया इधर। उसके बाद उसको दवाई जो प्रोवाइड करानी थी शुगर की, वो टाइम पर दवाई नहीं मिली। उसके रास्ते उसमें जेल के अंदर उसकी डेथ हो गई।
ਅੱਛਾ, ਤੁਸੀਂ ਉਹਨਾਂ ਦੇ ਕੀ ਲੱਗਦੇ ਹੋ ਜੀ?
मैं उनका ਭਰਾ ਜੀ।
ਤੇ ਕਿੰਨੇ ਟਾਈਮ ਤੋਂ ਜੇਲ੍ਹ ਦੇ ਵਿੱਚ, ਕੀ ਮਾਮਲਾ ਸੀ?
ਸਰ, ਜੇਲ੍ਹ ਤੇ ਮੈਨੂੰ ਉਹ ਆਪਣਾ ਹਫਤਾ, ਇੱਕ ਹਫਤਾ ਹੋਇਆ था जी। अपना 28-29 तरीक को वहाँ से आए थे, 6-7 तरीक को यहाँ पर उसके आए, उसके बाद डेथ हो गई।
ਪੋਸਟਮਾਰਟਮ ਤੋਂ ਬਾਅਦ ਕੋਈ ਜਾਣਕਾਰੀ ਸਾਹਮਣੇ ਆਈ ਹੈ?
पोस्टमार्टम सर ऐसा ना, पोस्टमार्टम करने के लिए आए थे, सारी यहाँ पे किसान हमारी किसी ने सुनी नहीं हैगी। उसके बाद फिर दोबारा फिर आए, पोस्टमार्टम रिपोर्ट के बाद पता चलेगा क्या हुआ। सर, हमारे को इंसाफ मिलना चाहिए।
ਕੀ ਨਾਮ ਹੈ ਜੀ?
ਪ੍ਰਿੰਸ ਸਰ।
ਪ੍ਰਿੰਸ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਜੀਰਕਪੁਰ ਢਕੋਲੀ ਸਰ।
ਇਹ ਜਿਹੜੇ ਸੁਖਵਿੰਦਰ ਸਿੰਘ ਦੀ ਮੌਤ ਹੋਈ ਹੈ, ਕਾਰਨ ਕੀ ਮੰਨਦੇ ਹੋ ਇਹਦਾ?
ਸਰ, ਇਸ ਕਾਰਨ ਇਹ ਮੰਨਦੇ ਆ ਜੀ ਅਸੀਂ, ਇਹ ਆਪਣਾ ਜਿਹੜਾ ਆਈਓ ਹੈ, ਉਹ ਟੋਰਚਰ ਕਰਦਾ ਲੈ ਕੇ ਆਇਆ, ਢਕੋਲੀ ਵਾਲਾ ਆਈਓ, ਔਰ ਅੰਬਾਲੇ ਦੀ ਪਾਰਟੀ ਹੈ। ਸਾਡਾ ਫੈਸਲਾ ਹੋਇਆ ਸੀ, ਫੈਸਲੇ ਦੇ ਵਿੱਚ ਅਸੀਂ 30,000 ਰੁਪਿਆ ਗੂਗਲ ਪੇ ਕੀਤਾ ਸੀ, 20,000 ਰੁਪਿਆ ਕੈਸ਼ ਦਿੱਤਾ ਸੀ। ਆਈਓ ਕਹਿੰਦਾ ਤੁਹਾਡਾ ਕੋਰਟ 'ਚ ਅਸੀਂ ਫੈਸਲਾ ਕਰਾ ਦਾਂਗੇ। ਅਸੀਂ ਕਿਹਾ ਜੀ ਇਹਨਾਂ ਦਾ ਫੈਸਲਾ ਹੋ ਗਿਆ, ਸਮਝੌਤਾ ਹੋ ਗਿਆ ਹੈ, ਅਸੀਂ ਕੋਰਟ 'ਚ ਇਹਨਾਂ ਨੂੰ ਬਰੀ ਕਰਵਾ ਦਾਂਗੇ। ਬਰੀ ਦੇ ਬਾਅਦ ਸਰ ਇਹਨਾਂ ਨੇ ਕੁਝ ਨਹੀਂ ਕਰਿਆ ਜੀ ਕਾਰਵਾਈ। ਆਈਓ ਪੈਸੇ ਭਾਲ ਰਿਹਾ ਤਾ ਜੀ। ਆਈਓ ਨੇ ਮੇਰੇ ਫਾਦਰ ਸਾਹਿਬ ਨੂੰ ਟੋਰਚਰ ਕਰਿਆ। ਟੋਰਚਰ ਤੇ ਬਾਅਦ ਮੇਰੇ ਫਾਦਰ ਸਾਹਿਬ ਨੂੰ ਸ਼ੂਗਰ ਹੋਈ ਹੈ। ਸ਼ੂਗਰ ਦੇ ਬਾਅਦ ਜੀ ਮੇਰੇ ਫਾਦਰ ਸਾਹਿਬ ਨੂੰ ਇਹ ਜੇਲ੍ਹ ਦੇ ਵਿੱਚ ਭੇਜਤਾ ਤਾ ਜੀ। ਜੇਲ੍ਹ ਦੇ ਵਿੱਚ ਅਟੈਕ ਆਏ ਜੀ। ਇਹ ਅਟੈਕ ਦੇ ਵਿੱਚ ਸਾਨੂੰ ਫੋਨ ਆਇਆ। ਮੇਰੀ ਸਵੇਰੇ 7 ਵਜੇ ਮੇਰੇ ਫਾਦਰ ਸਾਹਿਬ ਨਾਲ ਗੱਲ ਹੋਈ, "ਪ੍ਰਿੰਸ ਮੇਰੇ ਬੇਟਾ, ਛਾਤੀ ਮੈਂ ਦਰਦ ਹੋ ਰਹੀ ਹੈ, ਛਾਤੀ ਮੈਂ ਦਰਦ ਹੋ ਰਹੀ ਹੈ।" ਔਰ ਆਈਓ ਛਾਤੀ ਦੇ ਬਾਅਦ ਇਹਨਾਂ ਨੇ 12 ਵਜੇ ਸਾਨੂੰ ਇਹਨਾਂ ਦੀ ਜੇਲ੍ਹ ਪ੍ਰਸ਼ਾਸਨ ਦੀ ਕੋਲ ਆਈ, ਇਹ 12 ਵਜੇ ਪੂਰੇ ਹੋ ਗਏ ਸੀ।
ਰਾਤ 12 ਵਜੇ ਜਾਂ ਦੁਪਹਿਰ ਦਾ?
ਦੁਪਹਿਰੇ 12 ਵਜੇ ਜੀ।
ਅੱਛਾ, ਤੇ ਇੱਥੇ ਕਿੰਨੇ ਵਜੇ ਲਿਆਏ ਆ ਇਹਨਾਂ ਨੂੰ?
ਸਰ, ਇਹ ਨਾਲ ਦੀ ਨਾਲ ਜੇਲ੍ਹ ਪ੍ਰਸ਼ਾਸਨ ਥੋੜਾ ਨਾਲ ਦੀ ਨਾਲ ਵੀ ਆ ਗਏ ਤੇ ਮਤਲਬ ਵੀਡੀਓ ਦੇਖੀ ਹੈ।
ਤੁਸੀਂ ਕੀ ਇਲਜ਼ਾਮ ਲਾ ਰਹੇ ਹੋ ਕਿ ਕੋਈ ਆਈਓ ਨੇ? ਆਈਓ ਦਾ ਨਾਮ ਕੀ ਹੈ, ਕਿਹੜੇ ਥਾਣੇ ਤੋਂ?
ਆਈਓ ਸਰ, ਸਰ, ਢਕੋਲੀ ਥਾਣੇ 'ਚੋਂ ਆਈਓ ਹੈ, ਬਲਵੰਤ ਸਿੰਘ ਹੈ, ਠੀਕ ਹੈ ਜੀ। ਲਖਨ ਸਿੰਘ ਜਿਹੜਾ ਉਹ ਹੈ ਅੰਬਾਲੇ ਵਾਲਾ ਸਰ, ਉਹਨਾਂ ਨੇ ਆਈਓ ਪੈਸੇ ਭਰ ਰਿਹਾ ਤਾ ਸਾਤੇ ਸਰ, ਸਰੇਆਮ ਉਹਨੇ ਬੋਲਿਆ ਮੈਨੂੰ।
ਕਿਤਨੇ ਪੈਸੇ ਦੀ ਮੰਗ ਕੀਤੀ? ਮੰਗ ਕੀਤੀ ਸੀ ਕੁਝ?
ਸਰ, ਉਹ ਦੋਨਾਂ ਪਾਰਟੀਆਂ ਤੋਂ, ਉਹਨਾਂ ਤੋਂ 10,000 ਰੁਪਏ ਲਿਆ। ਸਾਨੂੰ ਕਹਿੰਦਾ 10,000 ਰੁਪਏ ਤੁਸੀਂ ਮੈਨੂੰ ਦਿਓ, ਮੈਂ ਤੁਹਾਡਾ ਫੈਸਲਾ ਉਰੀ ਕਰੂੰਗਾ। ਨਹੀਂ, ਉਹਨੇ ਮੇਰੇ ਫਾਦਰ ਨੂੰ ਟੌਰਚਰ ਕਰ ਕਰਕੇ ਸਰ ਸਿੱਧਾ ਜੇਲ੍ਹ 'ਚ ਭੇਜਿਆ।
ਕਿਹੜੇ ਮਾਮਲੇ ਤੇ ਜੇਲ੍ਹ ਕੱਟ ਰਹੇ ਸੀ ਤੁਹਾਡੇ?
420 ਸਰ।
ਕਿਸ ਮਾਮਲਾ ਕਿੰਨਾ, ਕਿੰਨੇ ਧੋਖਾਧੜੀ ਕਿੰਨਾ ਸੀ?
ਧੋਖਾਧੜੀ ਸਰ ਕੁਛ ਨਹੀਂ ਤਾਂ 80,000 ਰੁਪਏ ਦਾ ਤਾਂ ਸਰ, 80,000 ਦਾ ਸਾਡਾ ਪਹਿਲਾਂ ਫੈਸਲਾ ਹੋਇਆ। ਅਸੀਂ 50,000 ਰੁਪਇਆ ਸਰ ਜਿੱਚ ਦੇਤਾ ਸੀ। ਦੇਣੇ ਦੇ ਬਾਅਦ 30,000 ਰੁਪਇਆ ਸਰ ਉਹਨਾਂ ਨੂੰ ਬੋਲਿਆ ਅਸੀਂ ਫੈਸਲਾ ਉਰੇ ਕਰ ਲਓ ਤੁਸੀਂ ਸਾਡੇ ਨਾਲ ਕੋਰਟ ਦੇ ਵਿੱਚ। ਕੋਰਟ ਦੇ ਵਿੱਚ ਉਹਨਾਂ ਨੇ ਕਿਆ ਕਰਿਆ, ਅਸੀਂ ਕੋਰਟ 'ਚ ਫੈਸਲਾ ਕਰਾਂਗੇ।
ਕੀ ਕਰਦੇ ਆ ਤੁਹਾਡੇ ਪਾਪਾ, ਕੀ ਕੰਮ ਕਰਦੇ ਸੀ?
ਮੇਰੇ ਪਾਪਾ ਲੱਕੜ ਦਾ ਕੰਮ ਕਰਦੇ ਸੀ।
ਇੱਕ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਨਾਲ, ਤੁਹਾਡੇ ਫਾਦਰ ਸਾਹਿਬ ਨਾਲ ਕੁੱਟਮਾਰ ਹੋਈ ਹੈ, ਉਹਦੀ ਕੋਈ ਐਮਐਲਆਰ ਕਟਾਈ ਸੀਗੀ ਤੁਸੀਂ?
ਨਹੀਂ ਸਰ, ਐਮਆਰਆਈ ਨਹੀਂ, ਟੋਰਚਰਬਾਜ਼ੀ ਕੀਤੀ ਹੈ।
ਨਹੀਂ, ਟੋਰਚਰ ਤੋਂ ਬਾਅਦ ਕੋਈ ਮੈਡੀਕਲ ਕਰਵਾਇਆ ਹੋਵੇ?
ਹਾਂਜੀ ਸਰ, ਮੈਡੀਕਲ 'ਚ ਕੁਝ ਨਹੀਂ ਆਇਆ ਸਰ। ਉਹਦੇ ਬਾਅਦ ਉਹਨਾਂ ਨੂੰ ਟੈਨਸ਼ਨ 'ਚ ਗਏ, ਉਹ ਟੈਨਸ਼ਨ ਦੇ ਬਾਅਦ ਉਹਨਾਂ ਨੂੰ ਸ਼ੂਗਰ ਦੀ ਪਹਿਲਾਂ ਪ੍ਰੋਬਲਮ ਸੀ, ਅਸੀਂ ਇਸ ਗੱਲ ਨੂੰ ਮੰਨਦੇ ਆ। ਉਹਦੇ ਬਾਅਦ ਟੈਨਸ਼ਨ ਦੇ ਬਾਅਦ ਉਹਦੀ ਮੌਤ ਹੋਈ ਹੈ।
ਹੁਣ ਦੀ ਕਾਨੂੰਨੀ ਕਾਰਵਾਈ ਕਿਵੇਂ ਦੇਖਦੇ?
ਸਰ, ਇਹ ਹੁੰਦੀ ਕਾਨੂੰਨੀ ਕਾਰਵਾਈ ਇਹੀ ਹੈ, ਢਕੋਲੀ ਦਾ ਆਈਓ ਬਲਵੰਤ ਸਿੰਘ ਤੇ ਲਖਨ ਸਿੰਘ ਅੰਬਾਲਾ ਸਰ, ਇਹ ਦੋ ਬੰਦੇ ਫਾਦਰ ਦੇ ਮੇਰੇ ਦੇ ਜ਼ਿੰਮੇਵਾਰ ਹੈ। ਅਸੀਂ ਇਹੀ ਮੰਗ ਕਰਦੇ ਹੋਏ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ, ਸਾਡਾ ਜਿੰਨੇ ਵੀ ਆਪਾਂ ਛੋਟੇ ਛੋਟੇ ਬੱਚੇ ਆ ਦੋ, ਇੱਕ ਬੇਟਾ ਇੱਕ ਗੁੜੀਆ ਔਰ ਮਦਰ, ਠੀਕ ਹੈ ਸਰ। ਆਈਓ ਨੇ ਮੇਰੇ ਫਾਦਰ ਨੂੰ ਟੋਰਚਰਬਾਜ਼ੀ ਬਹੁਤ ਜ਼ਿਆਦਾ ਕੀਤੀ ਹੈ। ਮੇਰੇ ਫਾਦਰ ਨੇ ਜੇਲ੍ਹ ਚ ਆ ਕੇ ਦਮ ਤੋੜ।
ਪਟਿਆਲਾ ਜੇਲ੍ਹ ਕਦ ਲਿਆਏ ਗਏ ਸੀ ਇਹਨਾਂ ਨੂੰ
ਪਟਿਆਲਾ ਜੇਲ੍ਹ ਸਰ ਮੇਰੇ ਫਾਦਰ ਸਾਹਿਬ 29 ਤਰੀਕ ਨੂੰ ਆਏ ਸੀ,
ਤੇ ਮੌਤ ਕਦ ਹੋਈ ਹੈ?
ਮੌਤ ਕੱਲ ਹੋਈ ਹੈ ਜੀ ਟੈਨਸ਼ਨ 'ਚ।
ਤੁਹਾਨੂੰ ਕਿੰਨੇ ਵਜੇ ਇਤਲਾਹ ਦਿੱਤਾ ਗਿਆ?
ਸਰ, ਮੈਨੂੰ ਸਵੇਰੇ 7 ਵਜੇ ਮੇਰੇ ਫਾਦਰ ਸਾਹਿਬ ਦਾ ਫੋਨ ਆਇਆ ਸੀ। ਉਹ ਕਹਿੰਦੇ ਬੇਟਾ ਮੇਰੀ ਛਾਤੀ 'ਚ ਦਰਦ ਹੋ ਰਿਹਾ ਹੈ। ਮੈਂ ਉਹਦੇ ਬਾਅਦ ਵੇਟ ਕਰਿਆ। ਮੈਂ ਫਾਦਰ ਸਾਹਿਬ ਕਹਿੰਦੇ ਮੈਂ ਆ ਕੇ ਫੋਨ ਕਰਦਾ ਤੈਨੂੰ। ਮੈਂ ਕਿਹਾ ਫਾਦਰ ਸਾਹਿਬ ਪਹਿਲੇ ਦਵਾਈ ਲੈ ਕੇ ਆਓ। ਦਵਾਈ ਦੇ ਬਾਅਦ ਸਰ ਜੇਲ੍ਹ ਚੋਂ ਸਾਨੂੰ ਮੁਲਾਜ਼ਮ ਦਾ ਉਰੇ ਦੇ ਜਿਹੜੇ ਗਾਰਡ ਵਾਲੇ ਤੇ ਉਹਨਾਂ ਦੇ ਨਾਲ ਦਾ ਫੋਨ ਆਇਆ, ਤੁਹਾਡੇ ਫਾਦਰ ਸਾਹਿਬ 12 ਵਜੇ ਪੂਰੇ ਹੋ ਗਏ।
ਤੇ ਸ਼ੂਗਰ ਸ਼ਗਰ ਸੀ ਇਹਨਾਂ ਨੂੰ ਸੀ?
ਸ਼ੂਗਰ ਸੀ ਸਰ।
ਕਿ ਟ੍ਰੀਟਮੈਂਟ ਨਹੀਂ ਮਿਲਦਾ ਸੀ ਜੇਲ੍ਹ ਵਿੱਚ?
ਸਰ, ਟ੍ਰੀਟਮੈਂਟ ਸਰ ਦਵਾਈਆਂ ਹੀ ਡੁਪਲੀਕੇਟ ਹੈ, ਨਾ ਬਾਹਰ ਤੇ ਦਵਾਈ ਜਾਣ ਦਿੰਦੀ ਸੀ। ਜੇ ਮੇਰੇ ਫਾਦਰ ਸਾਹਿਬ ਨੂੰ ਟਾਈਮ ਤੇ ਪ੍ਰੋਪਰ ਇਲਾਜ ਮਿਲਿਆ ਹੁੰਦਾ ਸਰ, ਮੇਰੇ ਫਾਦਰ ਸਾਹਿਬ ਅੱਜ ਸਾਡੇ ਵਿੱਚ ਹੁੰਦੇ।
ਤੁਸੀਂ ਗੱਲ ਕੀਤੀ ਜੋ ਇੱਕ ਪੁਲਿਸ ਜੇਲ੍ਹ ਪ੍ਰਸ਼ਾਸਨ ਦੇ ਬੰਦੇ ਆਏ ਨੇ?
ਸਰ ਕੀਤੀ ਸਰ, ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ। ਜੇਲ੍ਹ ਪ੍ਰਸ਼ਾਸਨ ਕਹਿ ਰਹੇ ਸਾਡੇ ਵਾਸਤੇ ਟ੍ਰੀਟਮੈਂਟ ਪੂਰਾ ਹੋਇਆ ਹੈ, ਸਾਡੀ ਕੋਈ ਗਲਤੀ ਨਹੀਂ ਹੈ, ਜੋ ਵੀ ਗਲਤੀ ਹੈ ਸਰ ਅਸੀਂ ਆਈਓ ਨੂੰ ਲੈਣਾ ਚਾਹੁੰਦੇ ਹਾਂ ਮੇਨ।